ਦੋਸਤੋ, ਇੱਕ ਤੁਹਾਨੂੰ ਦ੍ਰਿਸ਼ ਦਿਖਾਉਣੇ ਆ। ਰਾਜਸਥਾਨ ਦੇ ਵਿੱਚ ਪਵਨ ਚੱਕੀਆਂ ਬਹੁਤ ਲੱਗੇ ਹੋਈਆਂ ਨੇ ਤੇ ਦੇਖੋ।
ਨਹੀਂ ਸਰ।
Ghuman Vlog 'ਚ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਅੱਜ ਅਸੀਂ ਜੈਸਲਮੇਰ ਤੋਂ ਜਾ ਰਹੇ ਹਾਂ ਜੋਧਪੁਰ ਤੇ ਅੱਗੇ ਦਿਖਾਉਂਦੇ ਹਾਂ ਤੁਹਾਨੂੰ। ਸਾਡੇ ਅਸੀਂ ਬੈਠੇ ਗੱਡੀ 'ਚ ਤੇ ਗੱਡੀ 'ਚ ਬੈਠੇ ਬੈਠੇ ਨਾਲੇ ਇੰਜੋਏ ਕਰਦੇ ਜਾਂਦੇ ਹਾਂ ਤੇ ਨਾਲੇ ਤੁਹਾਨੂੰ ਦਿਖਾਉਂਦੇ ਹਾਂ। ਬਲੌਗ 'ਚ ਬਣੇ ਰਹੋ ਅੱਗੇ ਤੱਕ।
ਲੱਭ ਗਈ ਲੱਭੀ ਖਾਹਿਸ਼ਾਂ ਦੀ ਚਿੜੀ ਚਹਿਕ ਚਹਿਕ ਬੋਲੀ ਸੱਧਰਾਂ ਨੇ ਬਾਗੀ ਸੱਧਰਾਂ ਨੇ ਸੰਗ ਦੀਆਂ, ਸਾਡੇ ਸੁੰਨਿਆਂ ਖਿਆਲਾਂ ਵਿੱਚ ਰੌਣਕ, ਸੁੰਨਿਆਂ ਖਿਆਲਾਂ ਵਿੱਚ ਰੌਣਕਾਂ ਨੇ। ਹਾਏ ਜੀ ਆ ਮੁਹੱਬਤਾਂ ਨੇ, ਆ ਮੁਹੱਬਤਾਂ ਨੇ ਰਾਹਾਂ ਸਾਡੇ ਸੁੰਨਿਆਂ ਹਾਏ।
ਹਾਂਜੀ ਦੋਸਤੋ, ਇੱਕ ਤੁਹਾਨੂੰ ਦ੍ਰਿਸ਼ ਦਿਖਾਉਣੇ ਆ। ਰਾਜਸਥਾਨ ਦੇ ਵਿੱਚ ਪਵਨ ਚੱਕੀਆਂ ਬਹੁਤ ਲੱਗੇ ਹੋਈਆਂ ਨੇ ਤੇ ਦੇਖੋ, ਥਾਂ ਥਾਂ ਤੇ ਬਹੁਤ ਨੇ, ਥੋੜੇ ਥੋੜੇ ਫਰਕ ਫਾਸਲੇ ਨਾਲ ਕਾਫੀ ਨੇ। ਹਾਂਜੀ, ਸਾਡੇ ਲਈ ਰਮਾਨੀਆ ਗੱਡੀ ਆ। ਅਸੀਂ ਖੜੇ ਆ ਉਰੇ ਸਮਾਨ ਲੈਣ ਨੂੰ। ਫਲ ਫੁੱਲ ਲੈਤਾ ਸਾਰਿਆਂ ਨੇ, ਜੂਸ ਜਾਸ ਪੀਤਾ ਤੇ ਭਾਈ ਆ ਗੱਡੀ ਵਾਲਾ ਡਰਾਈਵਰ ਆ। ਜੇ ਕਿਤੇ ਬੁਕਿੰਗ ਕਰਾਉਣੀ ਹੋਵੇ, ਨਵੀਂ ਲਿਆਂਦੀ ਆ ਬਾਈ ਨੇ ਹੁਣ ਗੱਡੀ, ਛੇ ਮਹੀਨੇ ਹੋਏ ਨੇ। ਹੁਣ ਅਸੀਂ ਬਹਿਨੇ ਆ ਗੱਡੀ 'ਚ, ਚੱਲਦੇ ਅੱਗੇ ਵੱਲ। ਮਾਹੌਲ ਝਾੜੀਆਂ ਜਿਹੀਆਂ ਜ਼ਿਆਦੇ ਨੇ, ਜ਼ਮੀਨਾਂ ਸਾਰੀਆਂ ਮਤਲਬ ਉਪਜਾਊ ਨਹੀਂ ਹੈਗੀਆਂ ਪੂਰੀਆਂ। ਜਿਵੇਂ ਮਤਲਬ ਪੰਜਾਬ 'ਚ ਉਪਜਾਊ ਨੇ ਆਪਣੇ, ਉਸ ਤਰ੍ਹਾਂ ਦਾ ਨਹੀਂ ਹੈਗਾ ਇੱਧਰ। ਕੋਈ ਮੋਟਰ ਦਾ ਸਾਧਨ ਤਾਂ ਜ਼ਿਆਦਾ ਹੈਗਾ ਨਹੀਂ ਕਿਸੇ ਲਵੇ। ਮਤਲਬ ਖੇਤੀ ਵੀ ਬਹੁਤ ਘੱਟ ਆ, ਕਿਤੇ ਕਿਤੇ ਕੋਈ ਕੋਈ ਥੋੜਾ ਥੋੜਾ ਸੜਕ ਲਵੇ ਕੋਈ ਘਰ ਦਿਖਾਈ ਦਿੰਦਾ। ਇੰਨਾ ਜ਼ਿਆਦਾ ਕਿਤੇ ਵੀ ਕੋਈ ਨਹੀਂ ਹੈਗਾ। ਨਹੀਂ, ਰਸਤੇ 'ਚ ਝਾੜੀਆਂ ਹੋਰ ਬਹੁਤ ਕੁਝ ਜ਼ਿਆਦਾ ਨੇ। ਦੇਖ ਰਹੇ ਹੋ ਤੁਸੀਂ ਦ੍ਰਿਸ਼ ਵਿੱਚ ਸਾਰਾ, ਮਤਲਬ ਕਿਤੇ ਕਿਤੇ ਟਿੱਬੇ ਵੀ ਨੇ। ਕੱਲ੍ਹ ਦੀ ਵੀਡੀਓ 'ਚ ਵੀ ਤੁਹਾਨੂੰ ਦਿਖਾਇਆ। ਆਪਾਂ ਰੁਕਿਆ ਜੀ ਢਾਬੇ ਤੇ ਖਾਣਾ। ਬਾਈ ਡਰਾਈਵਰ ਕਹਿੰਦਾ ਵੀ ਚਾਹ ਵੀ ਪੀਣੀ ਹੈ, ਮੈਂ ਚਲੋ ਰੋਕਤੀ। ਢਾਬਾ ਬਹੁਤ ਵਧੀਆ ਬਣਿਆ ਹੋਇਆ। ਇਹ ਪਹਿਲਾ ਸਾਨੂੰ ਮਤਲਬ ਢਾਬਾ ਆਇਆ ਰਾਜਸਥਾਨ 'ਚ, ਜਿਹਦੀ ਬਹੁਤ ਵਧੀਆ ਮਤਲਬ ਵਿਊ ਆਇਆ ਇਹਦਾ। ਬਾਕੀ ਤਾਂ ਥੋੜਾ ਜਿਹਾ ਇੱਥੇ ਮਾਹੌਲ ਦਾ ਪਤਾ ਹੀ ਆਪਾਂ ਨੂੰ। ਇੱਥੇ ਬਹਿਨੇ ਅਸੀਂ, ਖਾਣਾ ਖਾਂਦੇ ਆ।
ਕਿਉਂ ਇੱਧਰ ਮਤਲਬ ਆਪਾਂ ਨੂੰ ਪਤਾ ਹੀ ਆ ਵੀ ਥੋੜਾ ਜਿਹਾ ਆਪਣਾ ਉਪਜਾਊ ਧਰਤੀ ਨਹੀਂ ਹੈਗੀ ਇੰਨੀ ਪੰਜਾਬ ਵਾਂਗੂ, ਵੀ ਕਿਤੇ ਕਿਤੇ ਥੋੜੀ ਫਸਲ ਹੋ ਰਹੀ ਆ। ਬਾਕੀ ਇੱਧਰ ਪਾਣੀ ਦਾ ਵੀ ਪ੍ਰਬੰਧ ਹਜੇ ਘੱਟ ਆ। ਰਸਤੇ 'ਚ ਜਾਂਦੇ ਸਾਨੂੰ ਜ਼ਿਆਦਾ ਵਧੀਆ ਇਹੀ ਲੱਗਿਆ। ਪਏ ਨੇ ਹੁਣ ਅਸੀਂ ਵੀ ਖਾਣਾ ਖਾਂਦੇ ਹਾਂ, ਫਿਰ ਅੱਗੇ ਜਾਵਾਂਗੇ। ਹਾਂਜੀ, ਜਦੋਂ ਅਸੀਂ ਆਪਣਾ ਖਾਣਾ ਖਾਣ ਬੈਠੇ ਢਾਬੇ ਤੇ, ਤਾਂ ਸਾਨੂੰ ਆਪਣੇ ਇਟਲੀ ਤੋਂ ਬਾਈ ਅੰਗਰੇਜ਼ ਮਿਲੇ ਆਪਾਂ ਨੂੰ। ਉਹਨਾਂ ਨੇ ਵੀ ਆਪਣਾ ਖਾਣੇ ਦਾ ਆਰਡਰ ਦੇ ਰਹੇ ਤੇ ਤੇ ਉੱਧਰ ਵਧੀਆ ਉਹਨਾਂ ਨੇ ਮਤਲਬ ਸਾਡੇ ਨਾਲ ਗੱਲਬਾਤ ਤੇ ਇੰਜੋਏ ਕੀਤਾ। ਚਲੋ ਭਾਸ਼ਾ ਤਾਂ ਹੁਣ ਪਤਾ ਹੀ ਆਪਾਂ ਨੂੰ ਘੱਟ ਸਮਝ ਆਉਂਦੀ ਆ, ਪਰ ਉਹ ਸਮਝ ਜਾਂਦੇ ਨੇ। ਅੱਜ ਕੱਲ੍ਹ ਆਪਾਂ ਬਾਹਰ ਅੰਦਰ ਫਿਰਦੇ ਰਹੇ ਤਰੀਕੇ ਨਾਲ ਸਾਰੇ। ਉਹ ਵੀ ਹੁਣ ਖਾਣਾ ਖਾਣਗੇ, ਅਸੀਂ ਤੇ ਅਸੀਂ ਵੀ ਖਾਣਾ ਖਾਵਾਂਗੇ। ਇੱਧਰ ਸਾਡਾ ਆਪਣਾ ਕਾਲਾ ਕਮਾਨ ਵੀ ਉਹਨਾਂ ਨਾਲ ਉਹ ਕਰ ਰਿਹਾ
ਨਾਲ ਦੀ ਮੰਗਾ ਲਓ ਖਾਸ ਸਾਰੇ।
ਤੇ ਸੋਨੀ ਬਾਈ ਵੀ ਖੜੇ ਨੇ ਨਾਲ, ਮਿਲ ਰਹੇ ਨੇ ਉਹਨਾਂ ਨੂੰ। ਠੀਕ ਆ ਜੀ।
He also used to be a YouTube uh, blogger.
Yes, Ghuman Vlog.
He, YouTube.
ਇਹ ਬਲੌਗਰ ਹੈ, ਇਹ ਬਾਈ ਇਹ ਬਲੌਗਰ।
ਇਹ ਐਂ ਕਹਿ ਰਹੇ ਨੇ ਵੀ ਇਹ ਵੀ ਬਲੌਗ ਬਣਾਉਂਦੇ ਨੇ।
ਤੁਸੀਂ ਬਣਾ ਫਿਰ ਆਪਣਾ, ਸਾਡਾ ਵੀ ਆਲ ਇੰਡੀਆ, ਆਲ ਵਰਲਡ।
Cherry blogger.
ਸਰੀ ਬਲੌਗਰ।
ਹਾਂ, ਸਰੀ ਬਲੌਗਰ।
ਸਰੀ ਬਲੌਗਰ।
Cherry blogger.
ਠੀਕ, thank you, thank you.
Guarda,
ਹਾਂਜੀ, ਅਸੀਂ ਪਹੁੰਚ ਗਏ ਜੋਧਪੁਰ ਜੀ। ਹੁਣ ਆਪਣਾ ਰੂਮ ਲੈ ਲਿਆ, ਬੈਗ ਰੱਖ ਲਏ ਅਸੀਂ ਨੇ ਜੀ ਤੇ ਰੈਸਟ ਮਾਰਾਂਗੇ। ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਸ਼ਾਮ ਪੈ ਗਈ ਆਪਣੀ, ਰਾਤ ਦਾ ਵਿਊ ਬਹੁਤ ਸੋਹਣਾ ਜੋਧਪੁਰ ਦਾ। ਤੇ ਹੌਲੀ ਹੌਲੀ ਅਸੀਂ ਆਏ ਹਾਂ ਇੱਥੋਂ ਮਤਲਬ। ਹਾਂਜੀ, ਹੁਣ ਆਪਾਂ ਘੁੰਮਣ ਜਾ ਰਹੇ ਹਾਂ ਜੀ। ਇਹ ਗੱਡੀਆਂ ਆ ਗਈਆਂ ਦੋ, ਆਪਾਂ ਨੂੰ ਲੈ ਕੇ ਜਾਣਗੀਆਂ। ਇਹ ਆਪਣਾ ਹੋਟਲ ਦਾ ਬਾਹਰਲਾ ਦ੍ਰਿਸ਼ ਆ।
ਤੇ ਆਪਣੀ ਗੱਡੀ ਖੜੀ ਆ, ਬੈਕ ਲਾਤੀ ਬਾਈ ਨੇ। ਅਸੀਂ ਆਪਣਾ ਸਮਾਨ ਉੱਪਰ ਰੱਖਿਆ, ਇਹਦੇ ਲੋਕ ਲਾਇਆ ਹੈ ਕਮਰੇ ਨੂੰ। ਤੇ ਹੁਣ ਅਸੀਂ ਜਿੱਥੇ ਸਾਨੂੰ ਲੈ ਕੇ ਜਾਣਗੇ ਉੱਥੇ ਘੁੰਮ ਕੇ ਆਵਾਂਗੇ। ਬਹਿ ਨੇ ਆਪਾਂ ਆਪਣੀਆਂ ਗੱਡੀਆਂ 'ਚ ਜੀ, ਉਸ ਤੋਂ ਬਾਅਦ ਚੱਲਦੇ ਆਂ ਫਿਰ ਅੱਗੇ।